ਕੋਈ ਗੱਲ ਨਹੀਂ, ਇੱਕ ਦਿਨ ਗਰਮੀ ਝੱਲ ਲਾਂਗੇ, ਪਰ ਇਹ ਗਰਮੀ ਜਿਹੜੀ ਹੈ ਇੱਕ ਦਿਨ ਦੀ, ਇਹ ਤੁਹਾਡੇ ਬੱਚਿਆਂ ਦਾ ਭਵਿੱਖ ਜਿਹੜਾ ਹੈ, ਉਹਨੂੰ ਬਦਲ ਸਕਦੀ ਹੈ, ਕਿਉਂਕਿ ਫਿਰ ਬਾਅਦ ਚ ਪੰਜ ਸਾਲ ਗਾਲਾਂ ਕੱਢਣ ਦਾ ਕੋਈ ਫਾਇਦਾ ਨਹੀਂ ਕਿ ਆਹ ਸਰਕਾਰ ਆ ਗਈ, ਹੋਈ ਸਰਕਾਰ ਆ ਗਈ। ਉਹ ਸਰਕਾਰ ਨੂੰ ਚੁਣਨ ਦੇ ਵਿੱਚ ਹਿੱਸੇਦਾਰ ਜ਼ਰੂਰ ਬਣੋ। ਆਪਣਾ ਮਤ ਦਾ ਅਧਿਕਾਰ, ਮਤਦਾਨ ਕਹਿੰਦੇ ਆ, ਮਤ ਹੋ ਗਿਆ ਅਕਲ।
ਆਏ ਹੋ ਤੇ ਲੇਡੀਜ਼ ਜ਼ਿਆਦਾਤਰ ਵੋਟ ਪਾਉਣ ਨਹੀਂ ਆਉਂਦੀ ਗਰਮੀ ਕਰਕੇ, ਤੁਸੀਂ ਅਪੀਲ ਕਿਸ ਤਰ੍ਹਾਂ ਕਰੋਗੇ ਜੀ?
ਇੱਕ ਮਿੰਟ ਯਾਰ।
ਦੇਖੋ, ਮੇਰਾ ਲੇਡੀਜ਼ ਨੂੰ ਇਹੀ ਅਪੀਲ ਹੈ ਕਿ ਸਭ ਤੋਂ ਜ਼ਿਆਦਾ ਵੋਟ ਆਪਾਂ ਪਾ ਕੇ ਦਿਖਾਈਏ। ਪਹਿਲਾਂ ਯੂਜੂਅਲੀ ਸੁਣਨ ਨੂੰ ਆਉਂਦਾ ਕਿ ਲੇਡੀਜ਼ ਦੀ ਪੋਲਿੰਗ ਘੱਟ ਹੋਈ ਹੈ, ਸੋ ਇਸ ਵਾਰ ਲੇਡੀਜ਼ ਗਰਮੀ ਗੁਰਮੀ ਨਾ ਮੰਨਣ ਤੇ ਵੱਧ ਤੋਂ ਵੱਧ ਪੋਲਿੰਗ ਆ ਕੇ ਕਰਨ ਤੇ ਆਪਾਂ ਵੀ ਇਤਿਹਾਸ ਬਦਲੀਏ, ਸਿਰਜੀਏ, ਆਪਾਂ ਪੂਰਾ ਯੋਗਦਾਨ ਪਾਈਏ, ਨਵੀਂ ਸਰਕਾਰ ਨੂੰ, ਚੰਗੀ ਸਰਕਾਰ ਨੂੰ ਜਿਹੜਾ ਚੁਣੀਏ, ਜਿਹੜਾ ਆਪਣੇ ਲਈ ਕੰਮ ਕਰ ਸਕੇ।
ਮਾਨ ਸਾਹਿਬ, ਇੱਕ ਚੇਂਜ ਲੱਗਦਾ ਤੁਹਾਨੂੰ?
ਨਾਲ ਇਹ ਵੀ ਹੈ ਨਾ, ਲੇਡੀਜ਼ ਲਈ ਵੋਟ ਪਾਉਣਾ ਜ਼ਰੂਰੀ ਇਸ ਕਰਕੇ ਵੀ ਜ਼ਿਆਦਾ, ਕਿਉਂਕਿ ਸਭ ਤੋਂ ਵੱਧ ਮਹਿੰਗਾਈ ਤੋਂ ਪ੍ਰਭਾਵਿਤ ਲੇਡੀਜ਼ ਹੁੰਦੀ ਹੈ।
ਭਾਜੀ, ਫੋਨ ਨੀਚੇ ਕਰ ਲਓ ਵੀਰ ਜੀ, ਥੋੜਾ ਦੇਖੋ।
ਉਹਨਾਂ ਨੂੰ ਸਭ ਕੁਝ ਪਤਾ ਹੁੰਦਾ, ਚੁੱਲ੍ਹੇ ਦੀਆਂ ਜਿਹੜੀਆਂ ਜਿਹੜੀਆਂ ਚੀਜ਼ਾਂ ਨੇ, ਉਹ ਉਹਨਾਂ ਦਾ ਰੇਟ ਕੀ ਹੈ, ਚੁੱਲ੍ਹਾ ਚੱਲ ਕਿਵੇਂ ਰਿਹਾ ਹੈ। ਜੈਂਟਸ ਨੇ ਤਾਂ ਆ ਕੇ ਕਹਿ ਦੇਣਾ ਨਾ ਕੀ ਬਣਿਆ ਅੱਜ, ਤੇ ਉਹਨੇ ਬਣਾਇਆ ਕਿਵੇਂ ਹੈ, ਇਹ ਤਾਂ ਫਿਰ ਉਹਨੂੰ ਪਤਾ ਨਾ। ਸੋ ਲੇਡੀਜ਼ ਨੂੰ ਜ਼ਿਆਦਾ ਮੈਂ ਕਹਿੰਦਾ ਆ ਕੇ VOTING ਕਰਨੀ ਚਾਹੀਦੀ ਹੈ ਵਿਕਾਸ ਲਈ ਜਾਂ ਆਪਣੇ ਘਰ ਦੀ ਜਿਹੜੀ ਹੈ ਕਬੀਲਦਾਰੀ ਨੂੰ ਲੀਹ ਤੇ ਚਾੜਨ ਲਈ, ਠੀਕ ਹੈ ਨਾ। ਸੋ ਪੋਜ਼ਿਟਿਵ VOTING ਕਰਨੀ ਚਾਹੀਦੀ ਹੈ। ਤੇ ਮੈਂ ਇਹੀ ਕਹੂੰਗਾ।
ਮਾਨ ਸਾਹਿਬ, ਇੱਕ ਸਵਾਲ ਲੈ ਲਓ। ਮ- ਅ- ਅ- ਇਤਿਹਾਸ ਇਹ ਹੋਇਆ ਕਿ ਜਦੋਂ ਵੀ ਸੰਗਰੂਰ 'ਚ ਵੋਟਾਂ ਹੋਈਆਂ ਤਾਂ ਜਿਹੜੀ ਸੱਤਾ 'ਚ ਪਾਰਟੀ ਹੁੰਦੀ, ਉਹਦਾ ਐਮਪੀ ਨਹੀਂ ਚੁਣਿਆ ਗਿਆ।
सर, आज दिल्ली में
ਇਸ ਵਾਰ ਤੁਹਾਨੂੰ ਲੱਗਦਾ ਕਿ ਚੇਂਜ ਹੋ ਜਾਏਗਾ?
ਕਿਉਂ ਐਮਪੀ ਕਿਉਂ ਨਹੀਂ ਚੁਣਿਆ ਜੀ?
ਜਿਹੜੀ ਪਾਰਟੀ ਸੱਤਾ 'ਚ ਹੁੰਦੀ ਹੈ।
ਅੱਛਾ, ਨਹੀਂ ਨਹੀਂ, ਇਤਿਹਾਸ ਬਦਲਣ ਵਾਸਤੇ ਸੰਗਰੂਰ ਮੰਨਿਆ ਗਿਆ ਜੀ, ਬਦਲੂਗਾ।
ਹਾਂਜੀ। ਹੂੰ
सर, एक अंतिम सवाल है, आज दिल्ली में एक बड़ी बैठक है, आप जाने वाले हैं आज उसके लिए?
देखो, मैं आज कोई पॉलिटिकल बात नहीं करूंगा। मैं बहुत बहुत आ, आप भी वोट डालिए प्लीज, आप भी जहाँ जाते हैं वोट डालिए, कहीं आप कवरेज में मत रह जाइए, अपने वोट अधिकार का आप भी इस्तेमाल करिए।
सर, आज दिल्ली के लिए बड़ी बैठक के लिए आप जाने वाले हैं।
ਕੋਈ ਗੱਲ ਨਹੀਂ, ਇੱਕ ਦਿਨ ਗਰਮੀ ਝੱਲ ਲਾਂਗੇ, ਪਰ ਇਹ ਗਰਮੀ ਜਿਹੜੀ ਹੈ ਇੱਕ ਦਿਨ ਦੀ, ਇਹ ਤੁਹਾਡੇ ਬੱਚਿਆਂ ਦਾ ਭਵਿੱਖ ਜਿਹੜਾ ਹੈ, ਉਹਨੂੰ ਬਦਲ ਸਕਦੀ ਹੈ, ਕਿਉਂਕਿ ਫਿਰ ਬਾਅਦ ਚ ਪੰਜ ਸਾਲ ਗਾਲਾਂ ਕੱਢਣ ਦਾ ਕੋਈ ਫਾਇਦਾ ਨਹੀਂ ਕਿ ਆਹ ਸਰਕਾਰ ਆ ਗਈ, ਹੋਈ ਸਰਕਾਰ ਆ ਗਈ। ਉਹ ਸਰਕਾਰ ਨੂੰ ਚੁਣਨ ਦੇ ਵਿੱਚ ਹਿੱਸੇਦਾਰ ਜ਼ਰੂਰ ਬਣੋ। ਆਪਣਾ ਮਤ ਦਾ ਅਧਿਕਾਰ, ਮਤਦਾਨ ਕਹਿੰਦੇ ਆ, ਮਤ ਹੋ ਗਿਆ ਅਕਲ।
ਇੱਕ ਮਿੰਟ ਯਾਰ।
ਆਏ ਹੋ ਤੇ ਲੇਡੀਜ਼ ਜ਼ਿਆਦਾਤਰ ਵੋਟ ਪਾਉਣ ਨਹੀਂ ਆਉਂਦੀ ਗਰਮੀ ਕਰਕੇ, ਤੁਸੀਂ ਅਪੀਲ ਕਿਸ ਤਰ੍ਹਾਂ ਕਰੋਗੇ ਜੀ?
ਦੇਖੋ, ਮੇਰਾ ਲੇਡੀਜ਼ ਨੂੰ ਇਹੀ ਅਪੀਲ ਹੈ ਕਿ ਸਭ ਤੋਂ ਜ਼ਿਆਦਾ ਵੋਟ ਆਪਾਂ ਪਾ ਕੇ ਦਿਖਾਈਏ। ਪਹਿਲਾਂ ਯੂਜੂਅਲੀ ਸੁਣਨ ਨੂੰ ਆਉਂਦਾ ਕਿ ਲੇਡੀਜ਼ ਦੀ ਪੋਲਿੰਗ ਘੱਟ ਹੋਈ ਹੈ, ਸੋ ਇਸ ਵਾਰ ਲੇਡੀਜ਼ ਗਰਮੀ ਗੁਰਮੀ ਨਾ ਮੰਨਣ ਤੇ ਵੱਧ ਤੋਂ ਵੱਧ ਪੋਲਿੰਗ ਆ ਕੇ ਕਰਨ ਤੇ ਆਪਾਂ ਵੀ ਇਤਿਹਾਸ ਬਦਲੀਏ, ਸਿਰਜੀਏ, ਆਪਾਂ ਪੂਰਾ ਯੋਗਦਾਨ ਪਾਈਏ, ਨਵੀਂ ਸਰਕਾਰ ਨੂੰ, ਚੰਗੀ ਸਰਕਾਰ ਨੂੰ ਜਿਹੜਾ ਚੁਣੀਏ, ਜਿਹੜਾ ਆਪਣੇ ਲਈ ਕੰਮ ਕਰ ਸਕੇ।
ਮਾਨ ਸਾਹਿਬ, ਇੱਕ ਚੇਂਜ ਲੱਗਦਾ ਤੁਹਾਨੂੰ?
ਨਾਲ ਇਹ ਵੀ ਹੈ ਨਾ, ਲੇਡੀਜ਼ ਲਈ ਵੋਟ ਪਾਉਣਾ ਜ਼ਰੂਰੀ ਇਸ ਕਰਕੇ ਵੀ ਜ਼ਿਆਦਾ, ਕਿਉਂਕਿ ਸਭ ਤੋਂ ਵੱਧ ਮਹਿੰਗਾਈ ਤੋਂ ਪ੍ਰਭਾਵਿਤ ਲੇਡੀਜ਼ ਹੁੰਦੀ ਹੈ।
ਭਾਜੀ, ਫੋਨ ਨੀਚੇ ਕਰ ਲਓ ਵੀਰ ਜੀ, ਥੋੜਾ ਦੇਖੋ।
ਉਹਨਾਂ ਨੂੰ ਸਭ ਕੁਝ ਪਤਾ ਹੁੰਦਾ, ਚੁੱਲ੍ਹੇ ਦੀਆਂ ਜਿਹੜੀਆਂ ਜਿਹੜੀਆਂ ਚੀਜ਼ਾਂ ਨੇ, ਉਹ ਉਹਨਾਂ ਦਾ ਰੇਟ ਕੀ ਹੈ, ਚੁੱਲ੍ਹਾ ਚੱਲ ਕਿਵੇਂ ਰਿਹਾ ਹੈ। ਜੈਂਟਸ ਨੇ ਤਾਂ ਆ ਕੇ ਕਹਿ ਦੇਣਾ ਨਾ ਕੀ ਬਣਿਆ ਅੱਜ, ਤੇ ਉਹਨੇ ਬਣਾਇਆ ਕਿਵੇਂ ਹੈ, ਇਹ ਤਾਂ ਫਿਰ ਉਹਨੂੰ ਪਤਾ ਨਾ। ਸੋ ਲੇਡੀਜ਼ ਨੂੰ ਜ਼ਿਆਦਾ ਮੈਂ ਕਹਿੰਦਾ ਆ ਕੇ VOTING ਕਰਨੀ ਚਾਹੀਦੀ ਹੈ ਵਿਕਾਸ ਲਈ ਜਾਂ ਆਪਣੇ ਘਰ ਦੀ ਜਿਹੜੀ ਹੈ ਕਬੀਲਦਾਰੀ ਨੂੰ ਲੀਹ ਤੇ ਚਾੜਨ ਲਈ, ਠੀਕ ਹੈ ਨਾ। ਸੋ ਪੋਜ਼ਿਟਿਵ VOTING ਕਰਨੀ ਚਾਹੀਦੀ ਹੈ। ਤੇ ਮੈਂ ਇਹੀ ਕਹੂੰਗਾ।
ਮਾਨ ਸਾਹਿਬ, ਇੱਕ ਸਵਾਲ ਲੈ ਲਓ। ਮ- ਅ- ਅ- ਇਤਿਹਾਸ ਇਹ ਹੋਇਆ ਕਿ ਜਦੋਂ ਵੀ ਸੰਗਰੂਰ 'ਚ ਵੋਟਾਂ ਹੋਈਆਂ ਤਾਂ ਜਿਹੜੀ ਸੱਤਾ 'ਚ ਪਾਰਟੀ ਹੁੰਦੀ, ਉਹਦਾ ਐਮਪੀ ਨਹੀਂ ਚੁਣਿਆ ਗਿਆ।
सर, आज दिल्ली में
ਇਸ ਵਾਰ ਤੁਹਾਨੂੰ ਲੱਗਦਾ ਕਿ ਚੇਂਜ ਹੋ ਜਾਏਗਾ?
ਕਿਉਂ ਐਮਪੀ ਕਿਉਂ ਨਹੀਂ ਚੁਣਿਆ ਜੀ?
ਜਿਹੜੀ ਪਾਰਟੀ ਸੱਤਾ 'ਚ ਹੁੰਦੀ ਹੈ।
ਅੱਛਾ।
ਹਾਂਜੀ।
ਨਹੀਂ ਨਹੀਂ, ਇਤਿਹਾਸ ਬਦਲਣ ਵਾਸਤੇ ਸੰਗਰੂਰ ਮੰਨਿਆ ਗਿਆ ਜੀ, ਬਦਲੂਗਾ।
सर, एक अंतिम सवाल है, दिल्ली में एक बड़ी बैठक है, आप जाने वाले हैं आज उसके लिए?
देखो, मैं आज कोई
punjab गवर्नमेंट टॉपल की जा सकती
सर, आज दिल्ली के लिए बड़ी बैठक के लिए आप जाने वाले हैं।
सर, आप कहीं आप कवरेज में मत रह जाइए, अपने वोट अधिकार का आप इस्तेमाल करिए।